ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਰੱਬ ਵਰਗੇ ਦਰਸ਼ਕ ਵੀਰ, ਭੈਣ, ਭਰਾਵਾਂ, ਬੱਚਿਆਂ, ਬਜ਼ੁਰਗਾਂ ਨੂੰ ਸਭ ਤੋਂ ਪਹਿਲਾਂ ਤਾਂ ਬੇਨਤੀ ਹੈ, ਦਾਸ Geetkarrajkoirsinghwala, ਜਿਹਦੇ ਮੇਜਰ ਰਾਜਸਥਾਨੀ ਨੇ ਤਕਰੀਬਨ ਕਾਫੀ ਹਰ ਕੈਸਟ ਦੇ ਵਿੱਚ ਗੀਤ ਗਾਏ ਹੈ। ਬਾਕੀ ਹੋਰ ਵੀ ਕਲਾਕਾਰ, ਮੌਜੂਦੇ ਦਾ ਐਮਐਲਏ ਬਲਕਾਰ ਸਿੱਧੂ ਵਰਗੇ ਹੋਰ ਕਲਾਕਾਰਾਂ ਨੇ ਕਾਫੀ ਨੇ। ਤੇ ਮੇਰੀ ਬੇਨਤੀ ਹੈ ਕਿ ਮੈਂ ਕੁਛ ਨਵਾਂ ਕਰਨਾ ਚਾਹੁੰਦਾ ਗੀਤਕਾਰੀ ਤੋਂ ਹਟ ਕੇ, ਸਮਾਜ ਦੇ ਵਿੱਚ ਜਾਂ ਜੋ ਕੁਛ ਵਾਪਰ ਰਿਹਾ ਹੈ ਤੇ ਉਹਦੇ ਵਿੱਚ ਮੈਨੂੰ ਚੈਨਲ ਦੀ ਜ਼ਰੂਰਤ ਸੀ। ਮੇਰੀ ਬੇਨਤੀ ਹੈ ਕਿ ਸਾਰਿਆਂ ਨੇ ਮੇਰਾ ਸਾਥ ਦੇਣਾ ਹੈ ਤੇ ਸਾਰਿਆਂ ਨੇ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਹੈ, ਸਬਸਕ੍ਰਾਈਬ ਵੀ ਕਰਨਾ ਹੈ, ਕਿਉਂਕਿ ਮੈਂ ਗੱਲ ਪਹੁੰਚਾ ਸਕਾਂ। ਮੇਰੇ ਸਿਰ ਕਰਜ਼ਾ ਵੀ ਹੈ ਕੌਮ ਦਾ, ਕੌਮ ਦਾ ਕਰਜ਼ਾ ਵੀ ਹੈ ਤੇ ਜਿਹੜੇ ਤਲੀ ਦੇ ਉੱਤੇ ਧਰ ਕੇ ਆਪਣੀਆਂ ਜਾਨਾਂ ਨੂੰ, ਆਪਣੇ ਸੀਸ ਨੂੰ ਤੇ ਸਿਰ ਤੇ ਕਫਨ ਬੰਨ੍ਹ ਕੇ ਜਿਹੜੇ ਯੋਧੇ ਸ਼ਹੀਦ ਹੋ ਗਏ ਆ, ਉਹਨਾਂ ਪ੍ਰਤੀ ਵੀ ਮੇਰਾ ਕੁਛ ਕਰਜ਼ਾ ਹੈ। ਉਹ ਮੈਨੂੰ ਪਤਾ ਵੀ ਅੱਜ ਮੇਰੀ ਉਮਰ 60 ਵਰ੍ਹੇ ਦੀ ਹੋ ਗਈ ਹੈ, ਮੈਨੂੰ ਲੋੜ ਆ ਜ਼ਰੂਰ ਵੀ, ਮਤਲਬ ਕੁਛ ਗੱਲਾਂ ਇਹੋ ਜਿਹੀਆਂ ਜਿਹੜੀਆਂ ਕਿ ਉਹ ਮੈਨੂੰ ਪਤਾ ਮੈਂ ਉਹ ਕਹਿਣੀਆਂ, ਤੇ ਉਹਦੇ ਲਈ ਮੈਨੂੰ ਚੈਨਲ ਦੀ ਜ਼ਰੂਰਤ ਸੀ। ਇਹਦਾ ਤੁਸੀਂ ਮੇਰਾ, ਮੈਂ ਫਿਰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਤੁਸੀਂ ਮੇਰਾ ਸਾਥ ਦੇਣਾ। ਮੇਰੇ ਆਪਣੇ ਭਾਈ ਭੈਣ ਭਰਾ ਬਣ ਕੇ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਤੇ ਨਾਲ ਹੀ ਸ਼ੇਅਰ ਵੀ ਕਰਨਾ ਹੈ, ਕਿਉਂਕਿ ਇਹ ਮਸਲਾ ਕੌਮ ਦਾ ਹੈ। ਮੈਂ ਇੱਕ ਦੋ ਛੋਟੀਆਂ ਪਾਈਆਂ ਜਿਹਦੇ ਵਿੱਚ ਮੈਂ ਮੋਟੀ ਜਿਹੀ ਗੱਲ ਰੱਖੀ ਹੈ, ਦੁਸ਼ਮਣ ਤਾਂ ਸਾਡੇ ਬਾਹਲੇ ਹੈ, ਪਰ ਮੇਰਾ ਤਾਂ 87 88 ਦੇ ਵਿੱਚ ਮੁਖਬਰਾਂ ਨੂੰ ਵਾਰਨਿੰਗ ਜਿਹੜੀ ਕੈਸਟ ਮੈਂ ਕਰਾਈ ਸੀ, ਉਹਦੇ ਵਿੱਚ ਵੱਡਾ ਹੱਥ ਜਿਹੜਾ ਖਾਸ ਕਰਕੇ ਪੰਜਾਬ ਦੇ ਅਖੌਤੀ ਕਾਮਰੇਡ ਸੀ, ਇਹਨਾਂ ਨੇ ਬਹੁਤ ਨੁਕਸਾਨ ਕੀਤਾ ਹੈ। ਚਲੋ ਇਹ ਗੱਲ ਪਾਸੇ ਛੱਡਦੇ ਹਾਂ। ਅੱਜ ਮੈਂ ਸਿਰਫ 1-1.5 ਮਿੰਟ ਦੀ ਹੋਰ ਗੱਲ ਕਰਨੀ ਚਾਹੁੰਦਾ। ਮੈਂ ਪਿੱਛੇ ਜੇ 3-4 ਦਿਨ ਹੋ ਗਏ ਇੱਕ ਪਾਇਆ ਸੀਗਾ ਵੀ ਜਦੋਂ ਗੋਬਿੰਦ ਰਾਮ ਨੂੰ ਇਹ ਆਰਡਰ ਮਿਲਦੇ ਆ, ਆਰਡਰ ਕੌਣ ਦਿੰਦਾ ਹੈ? ਜਦੋਂ ਰਵੈਰੋ ਆਉਂਦਾ ਹੈ, ਰਵੈਰੋ ਨੇ ਆ ਕੇ ਕਿਹਾ ਵੀ ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ, ਕੁਛ ਨਹੀਂ ਕਰਨਾ, ਗੋਲੀ ਵੱਟੇ ਗੋਲੀ ਬਸ ਜਿੱਥੇ ਮਿਲਦੇ ਆ ਮਾਰ ਦਿਓ। ਤੇ ਉਸ ਮੌਕੇ ਮੌਜੂਦਾ ਐਸਐਸਪੀ ਫਰੀਦਕੋਟ ਗੋਬਿੰਦ ਰਾਮ, ਜਿਹੜਾ ਆਮ ਹੀ ਲਫ਼ਜ਼ ਇੱਕ ਵਰਤਦਾ ਹੁੰਦਾ ਸੀ ਵੀ ਤੁਸੀਂ ਕਹਿੰਦਾ ਗੋਬਿੰਦ ਸਿੰਘ ਨੂੰ ਭੁੱਲ ਜਾਓਗੇ ਤੇ ਗੋਬਿੰਦ ਰਾਮ ਯਾਦ ਰੱਖੋਗੇ। ਸਾਡੀਆਂ ਭੈਣਾਂ ਦੇ ਮੂੰਹਾਂ ਦੇ ਵਿੱਚ ਆਪ ਇਹ ਮੂਤ ਕਰਕੇ ਕਹਿੰਦਾ ਸੀ, ਜੇ ਗੋਬਿੰਦ ਸਿੰਘ ਦਾ ਅੰਮ੍ਰਿਤ ਪੀਤਾ ਤਾਂ ਗੋਬਿੰਦ ਰਾਮ ਦਾ ਮੂਤ ਪੀਓ, ਇਹ ਕਰਦਾ ਸੀ। ਜਿਹੜੇ ਕਹਿ ਦਿੰਦੇ ਨਾ ਵੀ ਸਿੰਘਾਂ ਨੇ, ਇਹ ਜੀ ਸਿੰਘਾਂ ਨੇ ਨਿਰਦੋਸ਼ੇ ਐ ਕੀਤਾ, ਸਿੰਘਾਂ ਨੇ ਕਿਸੇ ਨਿਰਦੋਸ਼ੇ ਨੂੰ ਕੁਛ ਨਹੀਂ ਕੀਤਾ। ਜੋ ਕੀਤਾ ਉਹ ਸਾਰਾ ਕੁਛ ਸੈਂਟਰ ਦੀ ਸਹਿ ਦੇ ਉੱਤੇ ਤੇ ਸਿੱਖ ਕੌਮ ਨੂੰ ਬਦਨਾਮ ਕਰਨ ਦੀ ਖਾਤਰ ਕੀਤਾ। ਮੈਂ ਇਹ ਗੱਲ ਕਰਦਾ ਸੀ, ਫਰੀਦਕੋਟ ਦੇ ਵਿੱਚ ਇਹ ਨੇ ਮੀਟਿੰਗ ਸੱਦ ਕੇ ਤੇ ਆਰਡਰ ਦਿੱਤੇ ਮਾਰੋ। ਉਹ ਇੱਕ ਟੱਪਾ ਜਿਹੜਾ ਤਾਂ ਲਾਇਆ ਸੀਗਾ, ਉਹ ਦੱਸਿਆ ਹੀ ਹੈ ਤੁਹਾਡੀ ਬੇਨਤੀ ਦੇ ਉੱਤੇ। ਇਹ ਪ੍ਰਸੰਗ ਜਿਹੜੇ ਪੁਰਾਣੇ ਆ, ਕੈਸਟਾਂ ਸਾਡੀਆਂ ਆ ਚੁੱਕੀਆਂ। ਕਿਸੇ ਕਾਰਨ ਮੇਰੇ ਕੋਲੇ, ਆਪਦੇ ਕੋਲੇ ਕੋਈ ਕੈਸਟ ਨਹੀਂ ਹੈ, ਇੱਥੋਂ ਤੱਕ ਕਿ ਮੇਰੇ ਕੋਲੇ ਗੀਤ ਵੀ ਕੋਈ ਹੈ ਨਹੀਂ। ਮੇਰੀ ਬੇਨਤੀ ਹੈ ਵੀ ਜੇ ਪੁਰਾਣੇ ਵੀਰ 60 ਤੋਂ ਲੈ ਕੇ 80 ਸਾਲ ਦੇ, ਜੇ ਕਿਸੇ ਦੇ ਘਰੇ ਕੋਈ ਇਹ ਚੀਜ਼ਾਂ ਪਈਆਂ ਤਾਂ ਤੁਸੀਂ ਮੈਨੂੰ ਜ਼ਰੂਰ ਉਹ ਪਹੁੰਚਾਓ ਤੇ ਮੈਂ ਦੁਬਾਰਾ ਫਿਰ ਨਵਿਆਂ, ਮਤਲਬ ਜਿਹੜੇ ਸਾਡੇ ਬੱਚੇ ਆ, ਉਹਨਾਂ ਨੂੰ ਦੱਸ ਸਕਾਂ ਵੀ ਸਿੱਖ ਕੌਮ ਦੇ ਨਾਲ ਕੀ ਵਾਪਰਿਆ। ਹੁਣ ਮੈਂ ਗੱਲ ਕਰਦਾ ਸੀ ਜਿਹੜਾ ਗੋਬਿੰਦ ਰਾਮ ਹੈ, ਜਦੋਂ ਉਹਨੇ ਕਹਿਤਾ ਤੇ ਬੜਾ ਕੁਛ ਕੀਤਾ ਉਹਨੇ, ਉਹ ਇੱਕ ਪ੍ਰਸੰਗ ਦਾ ਹੈਗਾ। ਤੇ ਉਸ ਤੋਂ ਬਾਅਦ ਫਿਰ ਜਦੋਂ ਉਹਦੀ ਦੁਖਦੀ ਰਗ ਨੂੰ ਹੱਥ ਪਾਇਆ, ਕੰਵਰਜੀਤ ਸਿੰਘ ਸੁਲਤਾਨਵਿੰਡ ਵਰਗਿਆਂ ਨੇ, ਯੋਧਿਆਂ ਨੇ ਜਦੋਂ ਦੁਖਦੀ ਰਗ ਨੂੰ ਹੱਥ ਪਾਇਆ ਤੇ ਇਕੱਲਾ ਉਹਦਾ ਮੁੰਡਾ ਸੀ। ਚਲੋ ਗੱਲ ਕੈਸਟ ਵੱਡੀ ਨਾ ਹੋ ਜੇ। ਸੱਥਰ ਦੇ ਉੱਤੇ ਗੋਬਿੰਦ ਰਾਮ ਦੀ ਲੜਕੀ ਬੈਠੀ ਹੈ, ਉਹਦੀ ਘਰ ਵਾਲੀ ਬੈਠੀ ਹੈ ਤੇ ਗੋਬਿੰਦ ਰਾਮ ਆਪ ਬੈਠਾ ਹੈ ਤੇ ਹੋਰ ਉੱਥੇ ਫਿਰ ਇਹਦੀ ਲੜਕੀ ਬੋਲਦੀ ਹੈ ਆ ਉਹਦੇ ਡੈਡੀ ਨੂੰ। ਉਹ ਮੈਂ ਥੋੜ੍ਹਾ ਜਿਹਾ ਇੱਕ ਟੱਪਾ ਹੀ ਗਾਉਣਾ ਹੈ, ਉਸ ਤੋਂ ਬਾਅਦ ਜਦੋਂ ਤੁਹਾਡੀ ਹੁਕਮ ਹੋਇਆ ਤਾਂ ਮੈਂ ਜ਼ਰੂਰ ਆਪਣੇ ਚੈਨਲ ਰਾਹੀਂ, ਚੈਨਲ ਬਣਾਇਆ ਹੀ ਤਾਂ ਵੀ ਮੈਂ ਉਹ ਚੀਜ਼ਾਂ ਫਿਰ ਦੁਬਾਰਾ ਰੱਖੂੰਗਾ। ਉਹ ਕਹਿੰਦੀ ਹੈ, ਗੋਬਿੰਦ ਰਾਮ ਦੀ ਘਰ ਵਾਲੀ ਕਹਿੰਦੀ, ਛੱਡ ਹੋ ਸਾਰੀਆਂ ਗੱਲਾਂ, ਸਰਕਾਰਾਂ ਸਰਕੂਰਾਂ ਵਾਲੀਆਂ ਗੱਲਾਂ ਨੂੰ ਛੱਡ, ਇਹਨਾਂ ਗੱਲਾਂ 'ਚ ਕੋਈ ਤੰਤ ਨਹੀਂਗਾ। ਤੇਰੇ ਵਾਂਗੂ ਮਿੱਤੂ ਥਾਣੇਦਾਰ ਵੀ ਹੰਕਾਰ ਵਿੱਚ ਸਿੰਘਾਂ ਉੱਤੇ ਜ਼ੁਲਮ ਕਮਾਵਦਾ। ਚਿੱਟੇ ਦਿਨ ਸਿੰਘਾਂ ਨੇ ਬਾਜ਼ਾਰ ਵਿੱਚੋਂ ਘੇਰ ਲਿਆ, ਕੋਠੀ ਨੂੰ ਸੀ ਥਾਣੇ ਵੱਲ ਜਾਵਦਾ। ਤੇਰੇ ਵਾਂਗੂ ਮਿੱਤੂ ਥਾਣੇਦਾਰ ਵੀ ਹੰਕਾਰ ਵਿੱਚ ਸਿੰਘਾਂ ਉੱਤੇ ਜ਼ੁਲਮ ਕਮਾਵਦਾ। ਚਿੱਟੇ ਦਿਨ ਸਿੰਘਾਂ ਨੇ ਬਾਜ਼ਾਰ ਵਿੱਚ ਘੇਰ ਲਿਆ, ਕੋਠੀ ਤੋਂ ਸੀ ਥਾਣੇ ਵੱਲ ਜਾਵਦਾ। ਲੱਗਿਆ ਭੱਜਣ ਮੂਹਰੇ ਦੇਖ ਆਏ ਕਾਲ ਨੂੰ, ਲੱਗਿਆ ਭੱਜਣ ਮੂਹਰੇ ਦੇਖ ਆਏ ਕਾਲ ਨੂੰ, ਪਰ ਭੱਜਿਆ ਨਾ ਜਾਣ ਦਿੰਦੇ ਸਿੰਘ ਢਾਡੀਏ ਭਲਾ। ਤੂੰ ਕਿਹੜੇ ਬਾਗ ਦੀ ਐ ਮੂਲੀ ਡੈਡੀ ਜੀ, ਦਿੱਤੇ ਇੰਦਰਾ ਤੇ ਵੈਦਿਆ ਦੇ ਗੰਗਾ ਫੁੱਲ ਪਾ। ਤੂੰ ਕਿਹੜੇ ਬਾਗ ਦੀ ਐ ਡੈਡੀ ਮੂਲੀ ਜੀ, ਦਿੱਤੇ ਇੰਦਰਾ ਤੇ ਵੈਦਿਆ ਦੇ ਗੰਗਾ ਫੁੱਲ ਪਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।